ਜਿੰਨੇ ਵੀ ਸਾਡੇ ਪੀਆਰਟੀਸੀ ਦੇ ਕੱਢੇ ਮੁਲਾਜ਼ਮ ਆ ਤੇ ਅਸੀਂ ਉਹਨਾਂ ਨੂੰ ਬਹਾਲ ਕਰਾਉਣ ਦੀ ਖਾਤਰ ਵੀ ਇਹ ਪ੍ਰੋਟੈਸਟ ਕੀਤਾ।
ਮਾੜੀਆਂ ਮੋਟੀਆਂ ਰਿਪੋਰਟਾਂ ਦੇ ਮਾਰੂ ਕੰਡੀਸ਼ਨਾਂ ਲਾ ਕੇ ਜਿਹਨਾਂ ਸਾਨੂੰ ਇਹਨਾਂ ਨੇ ਮਹਿਕਮੇ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ। ਅਸੀਂ ਲੰਬੇ ਸਮੇਂ ਤੋਂ ਇਸ ਸੰਘਰਸ਼ ਕਰਦੇ ਰਹੇ ਹਾਂ। ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹ ਇਸ ਗੱਲ ਤੋਂ ਬੇਸੁਸਤ ਹੈ, ਸਾਡੀ ਗੱਲ ਨਹੀਂ ਸੁਣ ਰਹੀ।
2014 ਚ ਭਰਤੀ ਹੋ ਕੇ 2020 ਦੇ ਵਿੱਚ ਮੇਰੀ ਕੰਪਲੀਟ, ਜਿਹੜੀ ਕਿ 10 ਰੁਪਏ ਦੀ ਰਿਪੋਰਟ ਪਿੱਛੇ ਮੈਨੂੰ ਕੱਢ ਦਿੱਤਾ ਗਿਆ ਮਹਿਕਮੇ ਚੋਂ। ਦਿੱਕਤਾਂ ਭਾਜੀ, ਜਿਵੇਂ ਇਹਨਾਂ ਦੀਆਂ ਖੁਦ ਦੀਆਂ ਆਪਦੀਆਂ ਬੱਸਾਂ ਚੱਲਦੀਆਂ, ਮੰਤਰੀਆਂ ਦੀਆਂ ਲਾ ਲਓ, ਇਹਨਾਂ ਦੇ ਆਪਦੇ ਲੀਡਰਾਂ ਦੀਆਂ, ਅਸੀਂ ਉਹਨਾਂ ਨਾਲ ਟਾਈਮ ਟੇਬਲਾਂ ਪਿੱਛੇ ਜਾਂ ਸਵਾਰੀ ਪਿੱਛੇ ਲੜਦੇ ਆਂਗੇ। ਜਦੋਂ ਲੜਦੇ ਆ, ਉੱਚੇ ਅਧਿਕਾਰੀਆਂ ਨਾਲ ਆਪਣਿਆਂ ਨਾਲ ਗੱਲ ਕਰਦੇ ਆ, ਉਹ ਸਾਨੂੰ ਬਲੈਕ ਲਿਸਟ ਜਾਂ ਪੀਲਾ ਰਿਜੈਕਟ ਕਰਕੇ ਕੱਢ ਦਿੰਦੇ ਹੈਗੇ।
ਹੁਣ ਆਪਦੀ ਆਪਦੀ ਇਹਨਾਂ ਦੀ ਐਮਡੀ ਨੂੰ ਦੇਖ ਲਓ ਜੀ, ਐਮਡੀ ਨਹੀਂ ਸੁਣਦਾ ਜੀ। ਜੇ ਕਿਸੇ ਹੋਰ ਕੋਲੇ ਜਾਂਦੇ ਹਾਂ, ਮੰਤਰੀ ਕੋਲੇ ਜਾਂਦੇ ਹਾਂ, ਉਹ ਨਹੀਂ ਸੁਣਦਾ ਜੀ। ਅਸੀਂ ਜਾਈਏ ਤੇ ਜਾਈਏ ਕਿੱਥੇ ਜੀ?
ਪੂਰੇ ਪੰਜਾਬ 'ਚ ਹੀ ਹੈ ਜੀ। ਸਾਡੇ ਪੰਜਾਬ ਦੇ ਵਿੱਚ 27 ਡਿਪੂ ਹੈਗੇ। 27 ਦੇ 27 ਡਿਪੂਆਂ ਦੇ ਵਿੱਚ ਅੱਜ ਪੂਰਾ ਤਕੜਾ ਸੰਘਰਸ਼ ਚੱਲ ਰਿਹਾ ਹੈਗਾ।
ਪ੍ਰੋਟੈਸਟ ਚੱਲਦੇ ਰਹੇ ਲਗਾਤਾਰ, ਸਰਕਾਰਾਂ ਨੇ ਸਾਡੀ ਕੁਛ ਨਹੀਂ ਸੁਣੀ ਗਈ, ਨਾ ਸਾਡੀ ਮੈਨੇਜਮੈਂਟ, ਸਾਡੇ ਚੇਅਰਮੈਨ ਸਾਹਿਬ, ਐਮਡੀ ਸਾਹਿਬ, ਉਹ ਸਾਡੀਆਂ ਟੇਬਲ ਤੇ ਫਾਈਲਾਂ ਰੱਖੀ ਬੈਠੇ ਆ, ਕੋਈ ਉਹਨਾਂ ਦਾ ਅੱਗੇ ਨਹੀਂ ਕਰ ਰਹੇ, ਕਾਰਵਾਈ ਨਹੀਂ ਕਰ ਰਹੇ।
ਦੇਸ਼ ਭਰ ਦੇ ਵਿੱਚ ਅੱਜ ਬੰਦ ਦਾ ਐਲਾਨ ਹੈ। 25 ਕਰੋੜ ਤੋਂ ਵੱਧ ਕਰਮਚਾਰੀ ਹੜਤਾਲ ਤੇ ਚੱਲ ਰਹੇ ਨੇ ਤੇ ਇਸੇ ਹੀ ਲੜੀ ਦੇ ਤਹਿਤ ਪੰਜਾਬ ਦੇ ਵਿੱਚ ਰੋਡਵੇਜ਼ ਦੇ ਜਿਹੜੇ ਠੇਕਾ ਮੁਲਾਜ਼ਮ ਨੇ, ਉਹਨਾਂ ਦੇ ਵੱਲੋਂ ਵੀ ਐਲਾਨ ਕੀਤਾ ਹੋਇਆ ਸੀ 3 ਦਿਨਾਂ ਦੀ ਸਟ੍ਰਾਈਕ ਦਾ, 3 ਦਿਨ ਦੇ ਚੱਕੇ ਜਾਮ ਦਾ। ਤੇ ਉੱਥੇ ਹੀ ਦੱਸਦੀ ਕਿ ਅੱਜ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ 3000 ਤੋਂ ਵੱਧ ਬੱਸਾਂ ਜਿਹੜੀਆਂ ਨੇ ਇਸ ਸਮੇਂ ਪੰਜਾਬ ਦੀ ਜਿਹੜੀ ਸਰਕਾਰੀ ਬੱਸਾਂ ਨੇ, ਉਹ ਇਸ ਸਮੇਂ ਉਹਨਾਂ ਦੇ ਉੱਪਰ ਬ੍ਰੇਕ ਲੱਗੀ ਹੋਈ ਹੈ, ਉਹ ਬੱਸਾਂ ਨਹੀਂ ਚੱਲ ਰਹੀਆਂ ਤੇ ਇਸ ਦੇ ਕਾਰਨ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਆ ਰਹੀ ਹੈ। ਤੇ ਠੇਕਾ ਮੁਲਾਜ਼ਮ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਦੇ ਵਿੱਚ ਕੀ ਕੁਝ ਗੱਲ ਕਹੀ ਜਾ ਰਹੀ ਹੈ, ਕਿਸ ਤਰੀਕੇ ਸਰਕਾਰ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਹੈ ਤੇ ਲੋਕ ਕਿਹੜੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ, ਆਓ ਸੁਣਦੇ ਹਾਂ।
ਕਰ ਰਹੇ ਹੋ, ਕੀ ਕਾਰਨ ਆ?
ਇਹ ਜੀ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਭਰਾਤਰੀ ਜਥੇਬੰਦੀਆਂ ਜਿੰਨੀਆਂ ਵੀ ਪੂਰੇ ਦੇਸ਼ ਵਿਆਪੀ ਹੜਤਾਲ ਆ, ਅਸੀਂ ਵੀ ਉਹਨਾਂ ਨੂੰ ਸਮਰਥਨ ਦਿੱਤਾ, ਕਿਉਂਕਿ ਜਿੰਨੇ ਵੀ ਸਾਡੇ ਪੀਆਰਟੀਸੀ ਦੇ ਕੱਢੇ ਮੁਲਾਜ਼ਮ ਆ ਤੇ ਅਸੀਂ ਉਹਨਾਂ ਨੂੰ ਬਹਾਲ ਕਰਾਉਣ ਦੀ ਖਾਤਰ ਵੀ ਇਹ ਪ੍ਰੋਟੈਸਟ ਕੀਤਾ। ਜਿੰਨੇ ਵੀ ਅਪੀਲ ਰਿਜੈਕਟਾਂ ਵਾਲੇ ਆ, ਐਬਸੈਂਟਾਂ ਵਾਲੇ ਆ ਤੇ ਜਿਹੜੇ ਰਿਪੋਰਟਾਂ ਵਾਲੇ ਆ, ਅਸੀਂ ਸਾਰਿਆਂ ਨੂੰ ਬਹਾਲ ਕਰਾਉਣ ਦੀ ਖਾਤਰ ਇਹ ਇਕੱਠ ਕੀਤਾ ਜੀ, ਅੱਜ ਸਮਰਥਨ ਦਿੱਤਾ ਯੂਨੀਅਨ ਨੂੰ। ਹਾਂਜੀ।
ਪਹਿਲਾਂ ਵੀ ਲਗਾਤਾਰ
ਪਹਿਲਾਂ ਵੀ ਪ੍ਰੋਟੈਸਟ ਚੱਲਦੇ ਰਹੇ ਲਗਾਤਾਰ, ਸਰਕਾਰਾਂ ਨੇ ਸਾਡੀ ਕੁਛ ਨਹੀਂ ਸੁਣੀ ਗਈ, ਨਾ ਸਾਡੀ ਮੈਨੇਜਮੈਂਟ, ਸਾਡੇ ਚੇਅਰਮੈਨ ਸਾਹਿਬ, ਐਮਡੀ ਸਾਹਿਬ, ਉਹ ਸਾਡੀਆਂ ਟੇਬਲ ਤੇ ਫਾਈਲਾਂ ਰੱਖੀ ਬੈਠੇ ਆ, ਕੋਈ ਉਹਨਾਂ ਦਾ ਅੱਗੇ ਨਹੀਂ ਕਰ ਰਹੇ, ਕਾਰਵਾਈ ਨਹੀਂ ਕਰ ਰਹੇ ਔਰ ਸਾਨੂੰ ਡਿਊਟੀ ਤੇ ਨਹੀਂ ਪਾ ਰਹੇ, ਜਦ ਕਿ ਕੋਰਟ ਦੇ ਵੀ ਆਰਡਰ ਹੋਏ ਹੋਏ ਆ ਜਿਹੜੇ ਮੁਲਾਜ਼ਮਾਂ ਦੇ, ਉਹਨਾਂ ਮੁਲਾਜ਼ਮਾਂ ਨੂੰ ਵੀ ਹਜੇ ਤੱਕ ਡਿਊਟੀ ਨਹੀਂ ਪਾਇਆ ਗਿਆ।
ਹਾਂਜੀ।
ਪਹਿਲਾਂ ਕੱਚੇ ਮੁਲਾਜ਼ਮਾਂ ਦਾ ਵੀ ਰੌਲਾ ਹੁੰਦਾ ਸੀ।
ਹਾਂਜੀ ਹਾਂ, ਕੱਚੇ ਮੇਨ ਅਸੀਂ ਕੱਚੇ ਮੁਲਾਜ਼ਮ ਹੀ ਆਏ, ਪਰ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਦੀ ਖਾਤਰ ਹੀ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਸਾਰੀਆਂ ਸਾਡੀਆਂ ਜਥੇਬੰਦੀਆਂ, ਸਾਰੇ ਸਾਡੀਆਂ ਸਾਰੀਆਂ ਮੰਗਾਂ ਸਾਡੀਆਂ ਨੇ। ਹਾਂਜੀ ਹਾਂ।
ਲਗਾਤਾਰ ਹੀ ਪ੍ਰੋਟੈਸਟ ਕਰਦੇ ਰਹਿੰਦੇ ਹੋ, ਉਹਦੀ ਸੁਣਵਾਈ ਜੇ ਨਾ ਹੋਈ ਤਾਂ ਫਿਰ ਅਗਲਾ ਕੀ ਕਦਮ ਹੋਊਗਾ?
ਫਿਰ ਅੱਗੇ ਅਸੀਂ ਜੋ ਵੀ ਆ ਤਿੱਖਾ ਸੰਘਰਸ਼ ਬਹੁਤ ਤਿੱਖਾ ਕਰਾਂਗੇ। ਬਾਕੀ ਕੱਲ੍ਹ ਨੂੰ ਅਸੀਂ ਚੰਡੀਗੜ੍ਹ ਜਾ ਰਹੇ ਹਾਂ ਮੁੱਖ ਮੰਤਰੀ ਕੋਠੀ ਦਾ ਘਿਰਾਓ ਕਰਨ, ਕੱਲ੍ਹ ਨੂੰ ਅਸੀਂ ਉੱਥੇ ਹੀ ਪਹੁੰਚ ਰਹੇ ਹਾਂ। ਤੇ ਬਾਕੀ ਅੱਗੇ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਤੇ ਇਸ ਤੋਂ ਵੀ ਤਿੱਖਾ ਸੰਘਰਸ਼ ਕੀਤਾ ਜਾਊਗਾ ਜੀ।
ਇਹ ਸਰ ਰਜਿੰਦਰ ਸਿੰਘ ਜੀ, ਬਿਲੋਂਗ ਕਰਦਾ ਬੁਢਲਾਡਾ ਡਿਪੋ ਤੋਂ। ਜੋ ਅੱਜ ਸਾਡਾ ਇੱਥੇ ਪ੍ਰੋਟੈਸਟ ਰੱਖਿਆ ਗਿਆ ਜੀ, ਇਹ PRTC contract work union ਦੇ ਝੰਡੇ ਹੇਠ ਜੋ ਅਸੀਂ ਅਪੀਲ ਰਿਜੈਕਟ ਮੁਲਾਜ਼ਮ ਜਿਹੜੇ ਇੱਥੇ ਇਕੱਠੇ ਹੋਏ ਹਾਂ, ਜੋ ਕਿ ਸਰਕਾਰ ਨੇ ਮਾਰੂ ਕੰਡੀਸ਼ਨਾਂ ਲਾ ਕੇ ਜਿਹੜੇ ਬੰਦਿਆਂ ਨੂੰ ਸਾਨੂੰ 10-10 15-15 ਸਾਲ ਅਸੀਂ ਮੰਨ ਲਓ ਡਿਪੂਆਂ ਦੇ ਵਿੱਚ ਡਿਊਟੀਆਂ ਕਰ ਚੁੱਕੇ ਹਾਂ, ਮਾੜੀਆਂ ਮੋਟੀਆਂ ਰਿਪੋਰਟਾਂ ਦੇ ਮਾਰੂ ਕੰਡੀਸ਼ਨਾਂ ਲਾ ਕੇ ਜਿਹਨਾਂ ਸਾਨੂੰ ਇਹਨਾਂ ਨੇ ਮਹਿਕਮੇ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ। ਅਸੀਂ ਲੰਬੇ ਸਮੇਂ ਤੋਂ ਹੀ ਸੰਘਰਸ਼ ਕਰਦੇ ਰਹੇ ਹਾਂ, ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹ ਇਸ ਗੱਲ ਤੋਂ ਬੇਸੁਸਤ ਹੈ, ਸਾਡੀ ਗੱਲ ਨਹੀਂ ਸੁਣ ਰਹੀ, ਤਾਂ ਸਾਨੂੰ ਮਜਬੂਰ ਨਹੀਂ ਜਿਹੜੇ ਪ੍ਰੋਟੈਸਟ ਕਰਨੇ ਪੈਂਦੇ ਹੈ, ਹੜਤਾਲਾਂ ਕਰਨਾ ਪੈਂਦੀਆਂ, ਕਿਉਂਕਿ ਸਾਡਾ ਹੋਰ ਕੋਈ ਰੁਜ਼ਗਾਰ ਨਹੀਂ। ਅਸੀਂ ਮੰਨ ਲਓ 10-15 ਸਾਲਾਂ ਤੋਂ ਇਸ ਮਹਿਕਮੇ ਨਾਲ ਜੁੜੇ ਹੋਏ ਹਾਂ। ਸਰਕਾਰ ਹੈ ਜਿਹੜੀ ਸਾਡੀ ਗੱਲ ਨਹੀਂ ਸੁਣ ਰਹੀ। ਜੇ ਕਿਤੇ ਨਾ ਕਿਤੇ ਸਰਕਾਰ ਸੁਣ ਵੀ ਲੈਂਦੀ ਹੈ ਤਾਂ ਜਿਹੜੀ ਸਾਡੀ ਮੈਨੇਜਮੈਂਟ ਹੈ ਉਹ ਇਸ ਗੱਲ ਨੂੰ ਅਣਗੌਲਿਆ ਕਰ ਦਿੰਦੀ ਹੈ, ਤਾਂ ਅਸੀਂ ਮੰਨ ਲਓ ਧਰਨੇ ਪ੍ਰੋਟੈਸਟ ਕਰਨ ਵਾਸਤੇ ਮਜਬੂਰ ਹੋ ਜਾਂਦੇ।
ਬੱਸਾਂ ਦਾ ਵੀ ਅੱਜ ਮਤਲਬ ਬੰਦ
ਹਾਂਜੀ, ਅੱਜ ਜਿਹੜੇ ਪੰਜਾਬ ਦੇ ਵਿੱਚ ਜਿਹੜੀਆਂ ਬੱਸਾਂ ਨੇ, ਮੰਨ ਲਓ ਪ੍ਰਾਈਵੇਟ ਬੱਸਾਂ ਹੀ ਚੱਲਦੀਆਂ ਨੇ, ਜਿਹੜੀਆਂ ਸਾਡੇ ਮਹਿਕਮੇ ਦੀਆਂ ਬੱਸਾਂ ਨੇ ਉਹ ਟਾਮੀ ਗੱਡੀ ਚੱਲਦੀ ਹੈ ਜੋ ਪੱਕੇ ਨੰਬਰ ਨੇ, ਪਰ ਜਿੰਨੇ ਵੀ ਆਊਟਸੋਰਸਿੰਗ ਤੇ ਕੰਟਰੈਕਟ ਤੇ PRTC ਦੇ ਵਿੱਚ ਮੁਲਾਜ਼ਮ ਕੰਡਕਟਰ ਡਰਾਈਵਰ ਯੂਨੀਅਨ ਨੇ, ਉਹ ਸਾਰਿਆਂ ਨੇ ਅੱਜ ਇਹ ਸਟ੍ਰਾਈਕ ਕੀਤੀ ਹੈ ਆਪਣੀਆਂ ਜਾਇਜ਼ ਮੰਗਾਂ ਲਈ। ਜਿਵੇਂ ਪਹਿਲੇ ਆ ਗਏ ਮੰਨ ਲਓ ਜਿਹੜੇ 15 ਸਾਲ ਤੋਂ ਕੰਟਰੈਕਟ ਬੇਸ ਤੇ ਜਾਂ ਮੰਨ ਲਓ ਆਊਟਸੋਰਸਿੰਗ ਦੇ ਕੰਮ ਕਰਦੇ ਨੇ, ਉਹਨਾਂ ਨੂੰ ਪੱਕੇ ਕਰਨ ਸੰਬੰਧੀ। ਦੂਜੀ ਜਿਹੜੀ ਸਾਡੀ ਮੰਗ ਆ ਗਈ ਵੀ ਜਿਹੜੇ ਮੁਲਾਜ਼ਮਾਂ ਨੂੰ ਡਿਪੋਆਂ ਦੇ ਵਿੱਚੋਂ ਅਪੀਲ ਰਿਜੈਕਟ ਕਰਕੇ ਛੋਟੀ ਛੋਟੀਆਂ ਰਿਪੋਰਟਾਂ ਤੇ ਮਹਿਕਮੇ 'ਚੋਂ ਬਾਹਰ ਕੱਢਤਾ, ਉਹਨਾਂ ਨੂੰ ਮੁੜ ਬਹਾਲੀ ਲਈ ਤੇ ਬਰਾਬਰ ਤਨਖਾਹ ਦੇ ਲਈ ਜਿਹੜੇ ਸਾਡੇ ਮੁੱਦੇ ਨੇ ਰੱਖੇ ਗਏ ਨੇ, ਇਸ ਸੰਬੰਧ ਦੇ ਵਿੱਚ ਜਿਹੜੇ ਸਾਡੇ ਜੋ ਪ੍ਰੋਟੈਸਟ ਨੇ ਜੀ।
ਜਿਵੇਂ ਸਰਕਾਰ ਦਾ ਕਿਹਾ ਜਾਂਦਾ ਸੀ ਕਿ ਮੰਨ ਲਓ ਅਸੀਂ ਵਾਅਦਾ ਕਰਦੇ ਹਾਂ ਕਿ ਕਦੀ ਵੀ ਧਰਨੇ ਪ੍ਰੋਟੈਸਟ ਨਹੀਂ ਹੋਣ ਦੇਵਾਂਗੇ।
ਦੇਖੋ, ਇਹ ਪਹਿਲਾਂ ਸਰਕਾਰਾਂ ਵੀ ਕਹਿੰਦੀਆਂ ਸੀ ਜੀ, ਇਹ ਸਰਕਾਰ ਵੀ ਉਸ ਤਰ੍ਹਾਂ ਹੀ ਹੈ। ਪਹਿਲਾਂ ਸਰਕਾਰਾਂ ਵੀ ਕਹਿੰਦੀਆਂ ਸੀ ਸਾਡੇ ਹੁੰਦੇ ਸਰਕਾਰ 'ਚ ਧਰਨਾ ਲੱਗੂਗਾ, ਪਰ ਮਾਨ ਸਾਹਿਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਵੀ ਇਹ ਗੱਲ ਪੱਟੀ ਹਲਕੇ ਦੇ ਵਿੱਚ ਕਹੀ ਸੀ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਮੁਲਾਜ਼ਮ ਹੋਣਗੇ ਉਹਨਾਂ ਨੂੰ ਰੈਗੂਲਰ ਕੀਤਾ ਜਾਊਗਾ। ਹਾਲਾਂਕਿ ਬਤੌਰ ਉਹ ਸਾਡੇ ਟਰਾਂਸਪੋਰਟ ਮੰਤਰੀ ਨੇ, ਪਰ ਅੱਜ ਤੱਕ ਉਹਨਾਂ ਨੇ ਸਾਡੀ ਕੋਈ ਵੀ ਮੰਗ ਨੂੰ ਸਵੀਕਾਰ ਨਹੀਂ ਕੀਤਾ ਤੇ ਉਹ ਵਾਅਦਿਆਂ ਤੋਂ ਹੀ ਮੁੱਕਰ ਰਹੇ ਨੇ। ਇਹ ਗੱਲਾਂ ਵੀ ਉਹ ਮੁੱਕਰ ਚੁੱਕੇ ਨੇ ਵੀ ਅਸੀਂ ਸਟੇਜਾਂ ਦੇ ਉੱਤੇ ਇਹ ਵਾਅਦੇ ਕੀਤੇ ਸੀ ਵੀ ਸਾਡੀ ਸਰਕਾਰ ਬਣਨ ਤੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਇਹਨਾਂ ਦਾ ਬਣਦਾ ਹੱਕ ਦਿੱਤਾ ਜਾਊਗਾ, ਪਰ ਜਦੋਂ ਲਾਲਜੀਤ ਨੇ ਗੱਲ ਪੁੱਛੀ ਜਾਂਦੀ ਤਾਂ ਇਸ ਗੱਲ ਤੋਂ ਸਾਫ਼ ਹੀ ਮੁੱਕਰਦੇ ਨੇ ਵੀ ਇਸੇ ਗੱਲਾਂ ਕੀਤੀਆਂ ਹੀ ਨਹੀਂ।
ਕਦੇ ਕਿਸੇ ਅਧਿਕਾਰੀ ਦੇ ਨਾਲ ਤੁਹਾਡਾ ਸੰਪਰਕ ਹੋਇਆ, ਗੱਲਬਾਤ ਕੀਤੀ ਇਸ ਵਿਸ਼ੇ ਬਾਰੇ?
ਸਰ, ਇਹ ਤੋਂ ਪਹਿਲਾਂ ਜਿੰਨੇ ਵੀ ਸਾਡੇ ਪ੍ਰੋਟੈਸਟ ਉਹਨਾਂ ਦੇ ਵਿੱਚ ਸਾਨੂੰ ਮੀਟਿੰਗ ਦਿੱਤੀ ਜਾਂਦੀਆਂ ਸਰ। ਜੇ ਮੰਨ ਲਓ ਅਸੀਂ ਆਪਦੇ ਡਿਸਟ੍ਰਿਕਟ ਦੇ ਵਿੱਚ, ਡਿਸਟ੍ਰਿਕਟ ਪੱਧਰ ਦੇ ਉੱਤੇ ਉੱਥੇ ਕੋਈ ਅਸੀਂ ਪ੍ਰੋਟੈਸਟ ਕਰਦੇ ਹਾਂ ਤਾਂ ਸਾਨੂੰ DC ਸਾਹਿਬ ਦੁਆਰਾ ਮੀਟਿੰਗ ਦਵਾਈ ਜਾਂਦੀ ਹੈ CM house ਦੇ ਵਿੱਚ, ਜਾਂ ਮੰਨ ਲਓ ਡਾਇਰੈਕਟਰ ਸਾਹਿਬ ਨਾਲ ਜਾਂ ਮੈਨੇਜਮੈਂਟ ਨਾਲ। ਪਰ ਜਦੋਂ ਅਸੀਂ ਉਸ ਟਾਈਮ ਦੂਜੇ ਦਿਨ ਤੀਜੇ ਦਿਨ ਮੀਟਿੰਗ ਤੇ ਪਹੁੰਚਦੇ ਹਾਂ ਤਾਂ ਸਾਨੂੰ ਮੰਨ ਲਓ ਕੋਈ ਮੀਟਿੰਗ ਨਹੀਂ ਕਰਾਈ ਜਾਂਦੀ। ਜੇ ਕਰਾਈ ਜਾਂਦੀ ਹੈ ਤਾਂ ਸਾਡਾ ਉਸ ਮੀਟਿੰਗ ਤੇ ਕੋਈ ਹੱਲ ਨਹੀਂ ਕੀਤਾ ਜਾਂਦਾ, ਤਾਂ ਮਜਬੂਰਨ ਦੁਬਾਰਾ ਫਿਰ ਅਸੀਂ ਉਸ ਸੰਘਰਸ਼ ਦੇ ਰਾਹ ਤੇ ਤੁਰਨ ਲਈ ਮਜਬੂਰ ਹੋ ਜਾਂਦੇ ਹਾਂ।
ਪਹਿਲਾਂ ਵੀ ਕਿਸੇ ਨਾਲ ਮਤਲਬ ਉੱਚ ਅਧਿਕਾਰੀ ਦੇ ਨਾਲ ਤੁਹਾਡੀ ਇਸ
ਹਾਂਜੀ, ਸਾਡੀ ਬਹੁਤ ਵਾਰ ਮੀਟਿੰਗ ਹੋ ਚੁੱਕੀ ਹੈ। ਸਾਡੀ ਸੀਐਮ Bhagwant Mann ਨਾਲ ਵੀ ਮੀਟਿੰਗ ਸੀਗੀ ਜੀ। ਉੱਥੇ ਜੇ ਗਏ ਅਸੀਂ, ਸੀਐਮ ਹਾਊਸ ਸਾਹਿਬ ਕੋਲ ਸਾਡਾ ਪਾਸ ਬਣਾ ਕੇ ਅੰਦਰ ਭੇਜ ਦਿੱਤਾ ਗਿਆ, ਪਰ ਸੀਐਮ ਸਾਹਿਬ ਨਾਲ ਸਾਡੀ ਮੀਟਿੰਗ ਨਹੀਂ ਕਰਾਈ ਗਈ। ਉਹ ਕਹਿੰਦੇ ਕੈਂਸਲ ਕਰ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਦੇ ਪੀਏ ਨਾਲ ਮੀਟਿੰਗ ਕਰਨ ਤੋਂ ਬਾਅਦ ਅਸੀਂ ਵਾਪਸ ਆ ਗਏ। ਉਸ ਤੋਂ ਬਾਅਦ ਸਾਡੀ ਮੈਨੇਜਮੈਂਟ ਸਰਕਾਰ ਨੇ ਮੰਨ ਲਈ। ਜਦੋਂ ਧਰਨਾ ਦੁਬਾਰਾ ਅਸੀਂ ਪਟਿਆਲੇ ਲਾਇਆ, ਸਾਡੀ ਸਾਰਿਆਂ ਨੇ ਮੰਨ ਲਈ ਜੀ। ਸਾਰੀਆਂ ਸਰਕਾਰਾਂ ਨੇ, Bhagwant Mann ਜੀ ਨੇ, ਲਾਲਜੀਤ ਭੁੱਲਰ ਨੇ ਮੰਗਾਂ ਮੰਨੀਆਂ ਗਈਆਂ। ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਵੀ ਤੁਹਾਡੀ ਅਸੀਂ ਮੰਗਾਂ ਮੰਨ ਲਈਆਂ ਗਈਆਂ, ਤੇ ਸਾਡੇ ਜਿਹੜੇ ਚੇਅਰਮੈਨ ਸਾਹਿਬ ਆ ਹਡਾਣਾ ਸਾਹਿਬ ਇਸ ਵਕਤ ਮੰਨ ਕੇ ਚੱਲੋ ਜੀ ਉਹ ਨਹੀਂ ਕਰ ਰਹੇ। ਹਡਾਣਾ ਸਾਹਿਬ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਤੇ ਸਾਡੇ ਐਮਡੀ ਸਾਹਿਬ ਮੰਗਾਂ ਨਹੀਂ ਮੰਨ ਰਹੇ। ਬਾਕੀ ਸਾਡੇ ਨਾਲ ਦੇ ਸਾਥੀ ਜਿਹੜੇ ਪੰਜਾਬ ਜਿਹੜਾ ਫੈਸਲਾ ਹੋਇਆ ਸੀ, ਪੰਜਾਬ ਰੋਡਵੇਜ਼ ਦੇ ਵਿੱਚ ਵੀ ਇਹ ਫੈਸਲਾ ਹੋਇਆ ਸੀ ਤੇ ਸਾਡੇ ਵਿੱਚ ਵੀ ਹੋਇਆ ਸੀ ਵੀ ਤੁਹਾਨੂੰ ਸਾਰੇ ਬੰਦੇ ਨੂੰ ਪਾਇਆ ਜਾਊਗਾ।
ਅੱਛਾ, ਤੁਹਾਡੇ ਜਿਹੜੇ ਮਹਿਕਮੇ ਦੇ ਅਧਿਕਾਰੀ ਨੇ, ਮੰਨ ਲਓ ਚੁਣਿੰਦਾ ਬੱਸਾਂ ਅਜੇ ਵੀ ਰੋਡਾਂ ਦੇ ਉੱਤੇ ਚੱਲ ਰਹੀਆਂ ਨੇ?
ਹਾਂਜੀ, ਚੱਲ ਰਹੀਆਂ ਜੀ, ਚੱਲ ਰਹੀਆਂ। ਜੋ ਉਹ ਵੀ ਜਿਹੜੇ ਕੋਈ ਕੁਝ ਪੱਕੇ ਮੁਲਾਜ਼ਮ ਹੈਗੇ, ਥੋੜੇ ਰਹਿ ਗਏ, ਕੋਈ ਪੰਜ ਚਾਰ ਰਹਿ ਗਏ, ਉਹ ਹੀ ਚਲਾ ਰਹੇ ਆ। ਹਾਂਜੀ, ਉਹ ਸਾਥ ਨਹੀਂ ਦੇ ਰਹੇ।
ਸਾਥ ਨਹੀਂ ਦੇ
ਉਹਨਾਂ ਦੀ ਯੂਨੀਅਨ ਹੋਰ ਆ ਜੀ, ਉਹ ਸਾਥ ਨਹੀਂ ਦੇ ਰਹੇ ਜੀ। ਉਹ ਜੀ ਪੰਜ ਚਾਰ ਜਿਹੜੇ ਮੁਲਾਜ਼ਮ ਆ ਜੀ, ਉਹੀ ਬੱਸਾਂ ਚਲਾ ਰਹੇ ਆ। ਉਹ ਵੀ ਲੋਕਲ ਰੂਟਾਂ ਤੇ, ਲੌਂਗ ਰੂਟ ਤੇ ਗੱਡੀ ਕੋਈ ਨਹੀਂ ਜਾ ਰਹੀ ਜੀ।
ਜੇਕਰ ਨਾ ਮੰਨਿਆ ਗਿਆ, ਕੋਈ ਕਿਸੇ ਉੱਚ ਅਧਿਕਾਰੀ ਦੇ ਨਾਲ ਤੁਹਾਡੀ ਰਾਬਤਾ ਨਾ ਕਾਇਮ ਹੋਇਆ, ਤੇ ਅਗਲਾ ਪ੍ਰੋਟੈਸਟ ਕੀ ਹੋਊਗਾ ਤੁਹਾਡਾ?
ਅਗਲਾ ਸਾਡਾ ਸੰਘਰਸ਼ ਇਦੋਂ ਵੀ ਤਿੱਖਾ ਹੋਊਗਾ ਜੀ। ਇਦੋਂ ਬਾਅਦ ਅਸੀਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਜੀ। ਠੀਕ ਹੈ, ਜਿੱਥੋਂ ਤੱਕ ਹੋਇਆ ਉੱਥੋਂ ਤੱਕ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਮਰਨ ਵਰਤ ਤੇ ਬੈਠਣਾ ਪਿਆ, ਅਸੀਂ ਮਰਨ ਵਰਤ ਤੇ ਬੈਠਾਂਗੇ।
ਤੇ ਬੱਸਾਂ ਦਾ ਜਿਹੜਾ ਮਤਲਬ ਬੰਦ ਕਰਨ ਦਾ ਸਮਾਂ ਕਿੰਨੀ ਦੇਰ ਤੱਕ ਦਾ ਨਿਰਧਾਰਤ ਹੈ?
3 ਦਿਨਾਂ ਦਾ ਨਹੀਂ, 9, 10, 11 ਤਰੀਕ ਦੀ ਹੜਤਾਲ ਆ ਜੀ। ਜੇ ਸ਼ਾਮ ਤੱਕ ਹੱਲ ਹੋ ਜਾਂਦਾ ਜੀ ਤਾਂ ਇਹ ਇੱਥੇ ਪੋਸਟਪੋਨ ਕਰਤਾ ਜਾਊਗਾ ਜੀ।
ਅੱਜ ਅਸੀਂ ਦੇਸ਼ ਭਰ ਵਿੱਚ ਜੋ ਹੜਤਾਲ ਹੋਈ ਹੈ 10 ਕੇਂਦਰੀ ਟ੍ਰੇਡ ਯੂਨੀਅਨਾਂ ਤੇ ਆਜ਼ਾਦ ਫੈਡਰੇਸ਼ਨਾਂ ਦੀ, ਉਹਦੇ ਸਬੰਧ ਦੇ ਵਿੱਚ ਅਸੀਂ ਬੱਸ ਸਟੈਂਡ ਤੇ ਇਕੱਠੇ ਹੋਏ ਹਾਂ ਸਾਰੀਆਂ ਯੂਨੀਅਨਾਂ। ਔਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਦੇ ਵਿੱਚ 17 ਮੰਗਾਂ ਨੇ। 17 ਮੰਗਾਂ ਦੇ ਵਿੱਚ ਮੁੱਖ ਮੰਗ ਜਿਹੜੀ ਹੈ ਉਹ ਹੈਗੀ ਹੈ 4 ਲੇਬਰ ਕੋਡ ਜੋ 29 ਕਾਨੂੰਨਾਂ ਨੂੰ ਖਤਮ ਕਰਕੇ ਸਰਕਾਰ ਨੇ ਬਣਾਏ ਸੀ, ਉਹਨੂੰ ਰੱਦ ਕਰਾਉਣਾ ਹੈ ਤੇ 29 ਕਾਨੂੰਨ ਜਿਹੜੇ ਅਸੀਂ ਲੜ ਕੇ ਬਣਵਾਏ ਸੀ ਉਹ ਦੁਬਾਰਾ ਵਾਪਸ ਕਰਵਾਉਣੇ ਹੈ। ਇਸ ਦੇ ਨਾਲ ਹੀ ਅਸੀਂ ਜੋ ਸਰਕਾਰ ਇਹ ਵਾਅਦਾ ਕਰਕੇ ਆਉਂਦੀ ਹੈ ਕਿ ਅਸੀਂ ਮਜ਼ਦੂਰਾਂ ਦੇ ਹੱਕ ਵਿੱਚ ਇਹ ਕਰਾਂਗੇ, 2 ਕਰੋੜ ਨੌਕਰੀਆਂ ਦੇਵਾਂਗੇ, ਉਹ ਸਾਰੀਆਂ ਜਿਹੜੇ ਵਾਅਦੇ ਹੈ ਇਹਨਾਂ ਦੇ ਝੂਠੇ ਹੋਏ ਹੈ। ਸਰਕਾਰ ਸਾਡੇ ਭਾਵੇਂ ਸੰਘਰਸ਼ਾਂ ਨੂੰ ਦਬਾ ਰਹੀ ਹੈ, ਉਹ ਕਹਿੰਦੀ ਹੈ ਕਿ ਅਸੀਂ ਸੰਘਰਸ਼ ਨਹੀਂ ਕਰਨ ਦੇਣੇ, ਔਰ ਤੁਹਾਡੇ ਸਾਹਮਣੇ ਹੈ ਕਿ ਅੱਜ ਦੇਸ਼ ਭਰ ਦੇ ਵਿੱਚ 25 ਕਰੋੜ ਜਿਹੜਾ ਕੰਮ ਹੈ, ਚਾਹੇ ਉਹ ਰੋਡਵੇਜ ਦੇ ਹੈ, ਬੱਸਾਂ ਵਾਲੇ ਹੈ, ਚਾਹੇ ਆਂਗਣਵਾੜੀ ਹੈ, ਚਾਹੇ ਆਸ਼ਾ ਵਰਕਰ ਹੈ ਜਾਂ ਹੋਰ ਸਾਰੇ ਮਹਿਕਮੇ ਦੇ ਉਸਾਰੀ ਮਜ਼ਦੂਰ ਨੇ, ਹੌਜਰੀ ਵਾਲੇ ਨੇ, ਰੇਹੜੀ ਫੜੀ ਵਾਲੇ ਨੇ, ਸਾਰੇ ਮਜ਼ਦੂਰ ਅੱਜ ਹੜਤਾਲ ਕਰਕੇ ਬੰਦ ਕਰਕੇ ਬੈਠੇ ਨੇ। ਔਰ ਇਸ ਹੜਤਾਲ ਨੂੰ ਸੰਯੁਕਤ ਕਿਸਾਨ ਮੋਰਚਾ ਨੇ ਪੇਂਡੂ ਭਾਰਤ ਬੰਦ ਕਰਕੇ ਸਾਨੂੰ ਸਪੋਰਟ ਕਰ ਰਹੀ ਹੈ। ਸੋ ਅੱਜ ਦੀ ਇਹ ਹੜਤਾਲ ਇਹ ਸ਼ੁਰੂਆਤ ਹੈ। ਸਰਕਾਰ ਨੂੰ ਜਾਂ ਤਾਂ ਉਹ ਸਾਡੀਆਂ ਮੰਗਾਂ ਮੰਨ ਲਵੇ, ਘੱਟੋ ਘੱਟ ਜ਼ਰੂਰਤ ਜਿਹੜੀ ਪਿਛਲੇ 12 ਸਾਲ ਤੋਂ ਰਿਵਾਈਜ਼ ਨਹੀਂ ਹੋਈ, ਵਧਾਈ ਨਹੀਂ ਗਈ, ਸਾਡੀ ਉਹ ਵੀ ਮੰਗ ਹੈ ਕਿ ਉਹਨੂੰ ਇਮੀਡੀਏਟਲੀ ਵਧਾਇਆ ਜਾਵੇ ਔਰ ਕੰਮ ਦੇ ਘੰਟੇ ਜਿਹੜੇ ਹੈ ਉਹ 8 ਘੰਟੇ ਰੱਖੇ ਜਾਣ, 12 ਘੰਟੇ ਨਾ ਕੀਤੇ ਜਾਣ। ਔਰ ਜਿਹੜੀਆਂ ਇਕਾਈਆਂ 20 ਤੱਕ ਜਿਨ੍ਹਾਂ ਦੇ ਮਜ਼ਦੂਰ ਹੈ ਉਹਨਾਂ ਦੀ ਵੀ ਰਜਿਸਟ੍ਰੇਸ਼ਨ ਜ਼ਰੂਰੀ ਕੀਤੀ ਜਾਵੇ।
ਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਕੇਂਦਰ ਸਰਕਾਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਆਸ਼ਾ ਵਰਕਰ ਅਤੇ ਫੈਸਿਲਿਟੇਟਰ ਭੈਣਾਂ ਲਈ ਮਾੜੀਆਂ ਨੀਤੀਆਂ ਬਿਨਾਂ ਤਨਖਾਹ ਤੋਂ ਕੰਮ ਲੈ ਰਹੇ ਨੇ ਨਿਗੁਣੇ ਭੱਤਿਆਂ ਤੇ।
ਉਹਦੇ ਨਾਲੋਂ ਵੱਡਾ ਏਕਾ ਬਣ ਗਿਆ। ਕੱਲਾ ਆਪਣੇ ਵਰਕਰਾਂ ਦੀਆਂ ਮੰਗਾਂ ਲਈ ਨਹੀਂ, ਬਲਕਿ ਸਾਂਝਾ ਮਸਲਾ ਲੈ ਕੇ ਤੁਰੇ ਆ, ਔਰ ਸਾਂਝਾ ਮੁੱਦਾ ਵੀ ਉਹਦਾ ਜਿਹੜਾ ਦੇਸ਼ ਦੀ ਸਾਂਝ ਨੂੰ ਤੋੜਨਾ ਚਾਹੁੰਦਾ।
ਇਸ ਕਰਕੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਹਾਂ। ਸਾਡੀ ਇਹ ਮੰਗ ਆ ਕਿ ਸਰਕਾਰ ਸਾਡੇ ਤੋਂ ਕੰਮ ਬਹੁਤ ਜ਼ਿਆਦਾ ਲੈ ਰਹੀ ਹੈ, ਆਨਲਾਈਨ ਕੰਮ ਵੀ ਲੈ ਰਹੀ ਹੈ, ਆਫਲਾਈਨ ਵੀ ਅਸੀਂ ਕੰਮ ਕਰ ਰਹੇ ਹਾਂ।
ਤੁਸੀਂ ਐਲਾਨ ਕੀਤਾ ਹੜਤਾਲ ਦਾ।
ਰਾਤਾਂ ਨੂੰ ਵੀ ਅਸੀਂ ਡਿਲੀਵਰੀਆਂ ਲੈ ਕੇ ਜਾਂਦੇ ਹਾਂ, ਸਾਡੀ ਡਿਲੀਵਰੀ ਦੇ ਵੀ ਕੱਟੇ ਗਏ ਪੈਸੇ, ਭੱਤੇ ਵੀ ਸਾਰੇ ਕੱਟੇ ਗਏ ਆ।
ਅੱਜ ਸਵੇਰ ਦੀ ਪਹਿਲੀ ਖਬਰ ਆ ਕਿ ਸਰਕਾਰ ਨੇ ਬੈਂਕਾਂ ਦਾ ਨਿੱਜੀਕਰਨ ਕਰਨ ਦਾ ਕੰਮ ਤੇਜ਼ ਕਰ ਦਿੱਤਾ ਆ।
ਸਾਨੂੰ ਪੇਮੈਂਟ ਕੋਈ ਨਹੀਂ ਪੈ ਰਹੀ, ਪਰ ਕੰਮ ਬਹੁਤ ਜ਼ਿਆਦਾ। ਅਸੀਂ ਇਸ ਕਰਕੇ ਸਰਕਾਰ ਤੋਂ ਮੰਗ ਕਰਨ ਆਏ ਸੀ ਵੀ ਸਾਨੂੰ ਰੋਟੀ ਖਾਣ ਜੋਗੇ, ਗੁਜ਼ਾਰੇ ਜੋਗੇ ਦੀ ਪੇਮੈਂਟ ਮਿਲਣੀ ਚਾਹੀਦੀ ਹੈ।
ਲੁਧਿਆਣੇ ਦਾ ਬਣ ਰਿਹਾ ਰੇਲਵੇ ਸਟੇਸ਼ਨ, ਪੈਸੇ ਕਿਹਦੇ ਲੱਗ ਰਹੇ ਆ? ਪੈਸੇ ਤੁਹਾਡੇ ਲੱਗ ਰਹੇ ਆ।
ਸਾਨੂੰ ਕੋਈ ਪੱਕੀ ਤਨਖਾਹ ਨਹੀਂ ਹੈਗੀ, ਸਿਰਫ ਨਿਗੁਣੇ ਭੱਤਿਆਂ ਤੇ ਆਸ਼ਾ ਵਰਕਰ ਅਤੇ ਸੁਪਰਵਾਈਜ਼ਰ ਭੈਣਾਂ ਕੰਮ ਕਰ ਰਹੀਆਂ ਨੇ।
ਲੇਕਿਨ ਜਦੋਂ ਬਣ ਜਾਣਾ, ਇਹਦੇ ਵਿੱਚ ਮਾਲਕੀ ਕਿਹਦੀ ਹੋਣੀ ਆ? ਮਾਲਕੀ ਅਦਾਨੀਆਂ ਦੀ ਹੋਣੀ ਆ।
ਜਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਾਫੀ ਪ੍ਰੋਟੈਸਟ ਕਰਦੇ, ਪਹਿਲਾਂ ਵੀ ਕਾਫੀ ਪ੍ਰੋਟੈਸਟ ਕੀਤੇ ਨੇ,
ਫਿਰ ਤੁਹਾਡਾ ਪਲੇਟਫਾਰਮ ਹੋ ਸਕਦਾ
ਹਾਂਜੀ,
ਉਹਨਾਂ ਦਾ ਕੋਈ ਰਿਜ਼ਲਟ ਸਾਹਮਣੇ ਨਹੀਂ ਆਇਆ?
100 ਰੁਪਏ ਦਾ ਮਿਲੇ ਤੁਹਾਨੂੰ।
ਨਹੀਂ, ਜਦੋਂ Bhagwant Mann ਸਰਕਾਰ ਨੇ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਚਰਨਜੀਤ ਚੰਨੀ ਨੇ 2500 ਰੁਪਈਆ ਸਾਨੂੰ ਲਗਾਇਆ ਵੀ ਅਸੀਂ ਤੁਹਾਡੇ ਭੱਤੇ ਦੁੱਗਣੇ ਕਰਾਂਗੇ, ਪਰ ਅੱਜ 3 ਸਾਲ ਬੀਤ ਜਾਣ ਤੇ ਵੀ ਮਾਨ ਸਰਕਾਰ ਨੇ ਸਾਡੇ ਨਾਲ ਕੋਈ ਵੀ ਕੀਤਾ ਹੋਇਆ ਵਾਅਦਾ ਪੂਰਾ ਨਹੀਂ ਕੀਤਾ।
ਤੁਸੀਂ ਆਪਣੀ ਧੀ ਨੂੰ, ਆਪਣੀ ਭੈਣ ਨੂੰ ਸਟੇਸ਼ਨ ਤੇ ਵਿਦਾ ਕਰਨ ਵਾਸਤੇ ਨਾ ਜਾਵੋ, ਕਿਉਂਕਿ ਉਹਦੇ ਵਾਸਤੇ ਕਿਰਾਏ ਲਈ ਪੈਸਾ ਜ਼ਿਆਦਾ ਚਾਹੀਦਾ। ਮੇਰਾ ਭਾਵ, ਜਦੋਂ ਤੁਸੀਂ ਹੜਤਾਲ ਦਾ ਸੱਦਾ ਦਿੱਤਾ ਤੇ ਮੋਦੀ ਦੀ ਇੰਨੀ ਕਹਿ ਲਓ ਬਈ ਉਹਦੇ ਗਰੂਰ ਚੜਿਆ ਦਿਮਾਗ ਨੂੰ, ਨਾਲ ਹੀ ਲੋਕਾਂ ਤੇ ਹੱਲਾ ਤੇਜ਼ ਕਰ ਦਿੱਤਾ।
ਉਲਟਾ ਜਿਹੜੇ ਸਾਨੂੰ ਕੇਂਦਰ ਸਰਕਾਰ ਵੱਲੋਂ ਨਿਗੁਣੇ ਭੱਤੇ ਮਿਲਦੇ ਸੀ, ਉਹ ਵੀ ਸਾਡੇ ਕੱਟੇ ਗਏ ਆ ਔਰ ਕੰਮਾਂ ਦਾ ਬੋਝ ਸਾਡੇ ਤੇ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਹੈ।
ਪਰ ਇਸ ਲਈ ਤੁਸੀਂ ਇੱਕ ਚੰਗਾ ਫੈਸਲਾ, ਦੂਜਾ ਕਦਮ ਵਧਾਇਆ ਕਿ ਅਸੀਂ ਇਕੱਲੋ ਆਪਣੀਆਂ ਮੰਗਾਂ ਲਈ ਨਹੀਂ ਲੜਨਾ, ਅਸੀਂ ਸਾਂਝੇ ਮੁੱਦਿਆਂ ਦੇ ਵਾਸਤੇ ਲੜਨਾ।
ਪਰਸਨਲ ਫੋਨਾਂ ਤੇ ਆਨਲਾਈਨ ਕੰਮ ਕਰਨ ਨੂੰ ਕਿਹਾ ਜਾ ਰਿਹਾ ਤੇ ਪਰ ਸਾਨੂੰ ਜਿਹੜਾ ਤਨਖਾਹ ਕੋਈ ਨਹੀਂ ਲਗਾਈ, ਉਲਟਾ ਸਾਡਾ ਭੱਤੇ ਕੱਟ ਲਏ।
ਅਸੀਂ ਉਹਨਾਂ ਸ਼ਰਤਾਂ ਦੇ ਖਿਲਾਫ ਲੜਨਾ ਜਿਨ੍ਹਾਂ ਸ਼ਰਤਾਂ ਦੇ ਖਿਲਾਫ ਸਾਡੀਆਂ ਆਂਗਣਵਾੜੀ
ਮੰਨ ਲਓ ਜੇ ਮੰਗਾਂ ਨਾ ਮੰਨੀਆਂ, ਅਗਲਾ ਪ੍ਰੋਟੈਸਟ ਕੀ ਹੋਊਗਾ ਤੁਹਾਡਾ?
ਅਸੀਂ ਆਉਣ ਵਾਲੀਆਂ ਵੋਟਾਂ ਦੇ ਵਿੱਚ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਕਿਉਂਕਿ ਸਾਡੇ ਨਾਲ ਇਹਨਾਂ ਨੇ ਵੋਟਾਂ ਤੋਂ ਪਹਿਲਾਂ ਮੀਟਿੰਗਾਂ ਕਰਕੇ ਵਾਅਦੇ ਕੀਤੇ ਸੀਗੇ ਵੀ ਅਸੀਂ ਤੁਹਾਡੀ ਕੋਈ ਵੀ ਮਸਲਾ ਰਹਿਣ ਨਹੀਂ ਦੇਣਾ, ਸਾਰੇ ਹੱਲ ਕਰ ਦਾਂਗੇ।
ਧੀਆਂ ਦਾ ਪੈਸਾ ਨਹੀਂ ਵਧਾਇਆ ਜਾਂਦਾ, ਇਹਦੇ ਵਿੱਚ ਨਿੱਜੀਕਰਨ ਕੀਤਾ ਜਾਂਦਾ, ਇਹਦੇ ਵਿੱਚ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਜ਼ਮੀਨ ਦੀ ਬੈਂਕ ਬਣ ਰਹੀ ਆ, ਉਹ ਬੈਂਕ ਦੇ ਨਾਲ ਹਜ਼ਾਰਾਂ ਪਿੰਡ ਤਬਾਹ ਹੋ ਜਾਣਗੇ।
ਪਰ ਹੁਣ ਆਉਣ ਵਾਲੀਆਂ 27 ਦੀਆਂ ਵੋਟਾਂ 'ਚ ਅਸੀਂ ਇਸ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਅਸੀਂ ਇਹ ਸਰਕਾਰ ਨੂੰ ਚੱਲਦਾ ਕਰਾਂਗੇ।
ਤਾਂ ਫਿਰ ਜਦੋਂ ਪਿੰਡਾਂ ਦੀ ਖੇਤੀ